ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਭਗਵਾਨ ਸਿੰਘ ਜੀ, ਸਾਨੂੰ ਜਿਹੜੀ ਖਬਰ, ਦੁਖਦਾਈ ਖਬਰ ਮਿਲੀ ਹੈ, ਭਾਈ ਸਾਹਿਬ ਮੱਤੇਵਾਲ ਜੀ ਸੜਕ ਦੁਰਘਟਨਾ ਦੇ ਵਿੱਚ ਕਾਰ ਐਕਸੀਡੈਂਟ ਹੋ ਕੇ ਅਕਾਲ ਚਲਾਣਾ ਕਰ ਗਏ। ਇਸ ਸੰਬੰਧ ਦੇ ਵਿੱਚ ਤੁਹਾਡੇ ਵੱਲੋਂ ਵੀ ਇੱਕ ਸੂਚਨਾ ਜਿਹੜੀ ਹੈ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ। ਤੁਸੀਂ ਇਹ ਸਾਰੀ ਖਬਰ ਨੂੰ ਆਪਣੇ ਲਫ਼ਜ਼ਾਂ ਨਾਲ ਤੇ ਆਪਣੇ ਮਨ ਨਾਲ ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਹੀ ਬਹੁਤ ਹੀ ਦੁਖਦਾਈ ਘਟਨਾ ਵਾਪਰੀ ਹੈ ਜੀ ਆਪਣੇ ਸਮਝ ਲਈਏ ਤਾਂ ਆਪਣੇ ਸਮਾਜ ਨਾਲ, ਸਿੱਖਾਂ ਨਾਲ, ਕਿ ਉਹ ਵੀਰ ਜੀ ਹੁਣੀ ਪੰਜਾਬ ਤੋਂ ਦਮਦਮ ਵਾਸਤੇ ਜਾ ਰਹੇ ਸੀਗੇ, ਨਾਲ ਉਹਨਾਂ ਦੇ ਜਵਾਈ ਵੀ ਸੀਗੇ ਮਲਕੀਤ ਸਿੰਘ ਜੀ ਦੇ ਸੁਪੁੱਤਰ
ਹਰਚਰਨ ਸਿੰਘ ਜੀ।
ਇੱਕ ਸਿੰਘ ਹੋਰ, ਹਾਂਜੀ, ਹਰਚਰਨ ਸਿੰਘ ਜੀ, ਇੱਕ ਸਿੰਘ ਹੋਰ ਨਾਲ ਸੀਗਾ
ਹਰਚਰਨ ਸਿੰਘ ਤੇ ਗੁਰਪ੍ਰੀਤ ਸਿੰਘ।
ਹਾਂਜੀ ਹਾਂਜੀ। ਤੇ ਉਹਨਾਂ ਦਾ ਨਾ 5 ਮਿੰਟ 10 ਮਿੰਟ ਪਹਿਲਾਂ ਹੀ ਉਹਨਾਂ ਦੀ ਸਾਡੇ ਇੱਥੇ ਜਮਸ਼ੇਦਪੁਰ ਦੇ ਬੰਦਿਆਂ ਨਾਲ ਹੀ ਵੀਡੀਓ ਕਾਲ ਤੇ ਗੱਲ ਹੋ ਰਹੀ ਸੀਗੀ ਜਸਵੀਰ ਸਿੰਘ ਜੀ ਦੀ। ਬਸ 5 ਮਿੰਟ ਪਹਿਲਾਂ ਵੀਡੀਓ ਕਾਲ ਗੱਲ ਹੋਈ, ਉਹਨਾਂ ਨੇ ਵੀਡੀਓ ਕਾਲ ਰੱਖੀ ਔਰ 5 ਮਿੰਟ ਬਾਅਦ, ਅੱਧੇ ਘੰਟੇ ਬਾਅਦ ਥਾਣੇ ਫੋਨ ਆ ਗਿਆ ਵੀ ਇਸ ਤਰ੍ਹਾਂ ਇੱਥੇ।
ਅੱਛਾ।
ਅਸੀਂ ਫੋਨ ਕੀਤਾ ਦੁਬਾਰਾ ਤਾਂ ਉਹਨਾਂ ਨੇ ਦੱਸਿਆ ਵੀ ਆ ਤਾਂ ਇੱਦਾਂ ਦਾ ਗੱਡੀ ਐਕਸੀਡੈਂਟ ਹੋ ਗਈ ਆ ਤੇ ਬੜਾ ਅਫਸੋਸ ਦੀ ਗੱਲ ਹੈ ਵੀ ਤਿੰਨਾਂ ਦੀ ਡੈਥ ਹੋ ਗਈ ਆ। ਸੁਣ ਕੇ ਬਹੁਤ ਜ਼ਿਆਦਾ ਸਾਰੇ ਸਮਾਜ ਟਾਟਾ ਨਾਲ ਤਾਂ ਬਹੁਤ ਚਿਰ ਦੇ ਟਾਟਾ ਰਹਿੰਦੇ ਰਹੇ ਨਾ, ਬਹੁਤ ਜ਼ਿਆਦਾ ਸਦਮਾ ਲੱਗਾ ਜਮਸ਼ੇਦਪੁਰ ਦੇ ਲੋਕਾਂ ਨੂੰ। ਇੱਥੇ ਉਹਨਾਂ ਨੇ ਆਪਣੇ ਪੂਰਾ ਆਪਣਾ ਜਿਹੜਾ ਕਿਰਤ ਕਰਨ ਦੇ ਜਿੰਨਾ ਵੀ ਸੀਗਾ ਹੁਣ ਤੱਕ ਇੱਥੇ ਕਰਦੇ ਰਹੇ, ਸਾਰੇ ਇੱਥੇ ਪਾਲਿਆ ਜਿੰਨਾ ਆਪਣਾ ਬਾਕੀ ਵੀ ਜਿਹੜਾ ਕਰਮ ਭੂਮੀ ਉਹਨਾਂ ਦੀ ਇਹੀ ਸੀਗੀ।
ਕਾਰੋਬਾਰ ਤੇ ਪਰਿਵਾਰ ਸਾਰਾ ਇੱਥੇ ਹੀ ਪਾਲਿਆ।
ਹੁਣ ਉਹਨਾਂ ਨੇ ਬਾਅਦ ਸੋਚਿਆ ਵੀ ਚਲੋ ਗੁਰੂ ਨਾਲ ਜੁੜ ਗਏ ਸੀਗੇ ਤੇ ਫਿਰ
ਨਹੀਂ, ਧਰਮ ਭੂਮੀ ਵੀ ਸੀਗੀ, ਉਹਨਾਂ ਨੇ ਇੱਥੋਂ ਆਪਣੀ ਧਾਰਮਿਕ ਯਾਤਰਾ ਤੇ ਪੂਰੇ ਪਰਿਵਾਰ ਨੂੰ ਗੁਰਸਿੱਖ ਬਣਾਇਆ।
ਹਾਂਜੀ, ਉਹ ਵੀ ਬਣਾਇਆ। ਉਸ ਤੋਂ ਮੁੜ ਕੇ ਉਹਨਾਂ ਦੀ ਲਗਾਅ ਜ਼ਿਆਦਾ ਹੋ ਗਿਆ ਸਿੱਖੀ ਨਾਲ ਵੀ ਹੁਣ ਪ੍ਰਚਾਰ ਪ੍ਰਸਾਰ ਵੱਧ ਤੋਂ ਵੱਧ ਕਰ ਸਕਾਂ, ਸੇਵਾ ਕਰ ਸਕਾਂ, ਪੰਜਾਬ ਸ਼ਿਫਟ ਹੋ ਗਏ ਸੀਗੇ। ਇਹ ਬਹੁਤ ਹੁਣ ਸਵੇਰੇ ਖਬਰ ਮਿਲੀ ਸਾਡੇ ਜਮਸ਼ੇਦਪੁਰ ਵੀ ਦੋ ਗੱਡੀਆਂ ਇੱਥੋਂ ਫਿਰ ਗਈਆਂ ਸੀਗੀਆਂ ਤੇ ਹੁਣ ਬੋਡੀ ਲੈ ਕੇ ਪੰਜਾਬ ਚਲੇ ਗਏ ਆ ਤੇ ਪੋਸਟਮਾਰਟਮ ਸਵੇਰੇ ਤੜਕੇ 3 ਵਜੇ ਨਿਕਲ ਗਏ ਸੀ ਤੇ ਹੁਣ ਉਹ ਕੱਲ੍ਹ ਦਾ ਸੰਸਕਾਰ ਦਾ ਉਹਨਾਂ ਦਾ ਹੈਗਾ ਵਾ ਪੰਜਾਬ।
ਹਾਂਜੀ। ਹਾਂਜੀ। ਅੱਛਾ ਜੀ। ਨਹੀਂ, ਇੱਕ ਗੱਲ ਨੂੰ ਤੁਸੀਂ ਕਿੱਦਾਂ ਮਹਿਸੂਸ ਕਰਦੇ ਹੋ? ਜਮਸ਼ੇਦਪੁਰ ਤੋਂ ਇੱਕ ਕਵਿਸ਼ਰੀ ਜੱਥਾ ਤਿਆਰ ਹੋਇਆ, ਕਵਿਸ਼ਰੀ ਜੱਥੇ ਨੇ ਆਪਣੀ ਧਰਮ ਪਤਨੀ ਨੂੰ ਨਾਲ ਸਟੇਜ ਤੇ ਲਾਇਆ, ਆਪਣੀਆਂ ਪੁੱਤਰੀਆਂ ਨੂੰ ਨਾਲ ਲਾਇਆ, ਆਪਣੇ ਬੇਟੇ ਨੂੰ ਨਾਲ ਲਾਇਆ ਤੇ ਸਾਰੇ ਪਰਿਵਾਰ ਸਮੇਤ ਸਟੇਜ ਤੇ ਸਮਝ ਲਓ ਇੱਕ ਤਰ੍ਹਾਂ ਦਾ ਜਮਸ਼ੇਦਪੁਰ ਹੀ ਖੜਾ ਕਰਤਾ।
ਜੀ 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 ਹਾਂਜੀ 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 ਹਾਂਜੀ
ਇਸ ਗੱਲ ਨੂੰ ਤੁਸੀਂ ਮਾਣ ਦੇ ਨਾਲ ਤੇ ਸਤਿਕਾਰ ਦੇ ਨਾਲ ਯਾਦ ਕਰਦੇ ਹੋਏ ਜਸਬੀਰ ਸਿੰਘ ਜੀ ਨੂੰ ਸ਼ਰਧਾਂਜਲੀ ਕਿੱਦਾਂ ਦਵੋਗੇ ਕਿ ਕਿੰਨਾ ਸੋਹਣਾ ਕੰਮ ਕੀਤਾ?
ਹਾਂਜੀ ਹਾਂਜੀ। ਨਹੀਂ, ਸਾਡੇ ਕੋਲ ਤਾਂ ਹੁਣ ਸ਼ਬਦ ਹੀ ਨਹੀਂ ਉਹਨਾਂ ਨੂੰ ਜੀ ਇਹਨਾਂ ਦੀ ਜਿਹੜੀ ਤਾਰੀਫ ਕੀਤੀ ਜਾ ਸਕੇ ਵੀ ਇੰਨਾ ਉਹਨਾਂ ਨੇ ਸਮਾਜ ਨੂੰ ਸੇਧ ਦੇਣ ਦਾ ਕੰਮ ਕਰਿਆ, ਆਪਣੇ ਬੱਚਿਆਂ ਨੂੰ ਕਿਵੇਂ ਗੁਰੂ ਨਾਲ ਜੋੜਿਆ। ਨਹੀਂ ਤਾਂ ਆਪਾਂ ਦੇਖਦੇ ਹਾਂ ਬੱਚੇ ਭਟਕ ਜਾਂਦੇ ਆ, ਗਲਤ ਗਲਤ ਰਾਹ ਤੇ ਚਲੇ ਜਾਂਦੇ ਆ, ਲੇਕਿਨ ਉਹਨਾਂ ਬੱਚਿਆਂ ਨੂੰ ਵੀ, ਆਪਣੇ ਪਰਿਵਾਰ ਨੂੰ ਵੀ, ਉਹ ਤਾਂ ਸਾਡੇ ਜਮਸ਼ੇਦਪੁਰ ਦੇ ਹੋਰ ਅੱਗੇ ਬਹੁਤ ਪਰਿਵਾਰਾਂ ਨੇ ਇਸ ਚੀਜ਼ ਦੀ ਸੇਧ ਲਈ, ਕਾਫੀ ਪਰਿਵਾਰ ਇਸ ਵੱਲ ਨੂੰ ਵਧੇ, ਬਹੁਤ ਉਹਨਾਂ ਦਾ ਵੱਡਾ ਮਤਲਬ ਵੀ ਯੋਗਦਾਨ ਮਤਲਬ ਸਮਝੀਏ ਜਾਂ ਸੇਧ ਉਹਨਾਂ ਤੋਂ ਅਸੀਂ ਵੀ ਸੇਧ ਲੈਂਦੇ ਹਾਂ ਉਹਨਾਂ ਦਾ। ਹੁਣ ਵੀ 10 ਦਿਨ ਪਹਿਲਾਂ ਸਾਡੇ ਕੋਲੇ ਆ ਕੇ ਮਿਲ ਕੇ ਗਏ ਸੀਗੇ, ਮਲਕੀਤ ਸਿੰਘ ਜੀ ਨਾਲ ਆਏ ਸੀ, ਇੱਕ ਮਸਲਾ ਸੀਗਾ ਟਾਟਾ ਗੁਰਦੁਆਰਾ ਕਮੇਟੀ ਦਾ, ਉਹ ਆਏ ਸੀ 10 ਦਿਨ ਪਹਿਲਾਂ ਸਾਡੇ ਕੋਲ ਗਏ ਆ।
ਕਿ ਰਾਤੀ ਪੋਸਟ ਜਦੋਂ ਅਸੀਂ ਪੜ੍ਹਦੇ ਆ ਸੋਸ਼ਲ ਮੀਡੀਆ ਤੇ, ਤੇ ਤੁਸੀਂ ਜਦੋਂ ਤੋਂ ਘਟਨਾ ਦੀ ਸੂਚਨਾ ਤੁਹਾਨੂੰ ਮਿਲੀ ਉਦੋਂ ਤੋਂ ਹੀ ਤੁਸੀਂ ਮਦਦ ਦੇ ਲਈ ਸੜਕ ਤੇ ਆ ਗਏ, ਤੇ ਇਹ ਜਿਹੜਾ ਦਿਲ ਵਿੱਚ ਤੁਹਾਡਾ ਭਾਈਚਾਰਾ ਹੈ ਤੇ ਸਰਦਾਰ ਜਸਬੀਰ ਸਿੰਘ ਜੀ ਦੇ ਨਾਲ ਵੀ ਤੁਹਾਡਾ ਭਰਾਵਾਂ ਵਾਲਾ ਰਿਸ਼ਤਾ ਹੈ, ਤੁਸੀਂ ਇਸ ਭਾਈਚਾਰੇ ਨੂੰ ਨਿਭਾਉਣ ਵਾਲੇ ਸ਼ਬਦ ਸੰਗਤਾਂ ਦੇ ਨਾਲ ਕਿੱਦਾਂ ਸਾਂਝਾ ਕਰੋਗੇ?
ਦੇਖੋ ਜੀ, ਹੁਣ ਸਾਡੇ ਇੱਥੇ 34-35 ਗੁਰਦੁਆਰੇ ਆ, ਸਾਰਿਆਂ ਬਹੁਤ ਜਣਿਆਂ ਦਾ ਇਹਨਾਂ ਨੂੰ ਪਤਾ ਲੱਗਿਆ, ਉਹਨਾਂ ਨੂੰ ਨਾ ਯਕੀਨ ਨਹੀਂ ਆਇਆ, ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਤੁਹਾਨੂੰ ਫੋਨ ਕਰਦਾ, ਫਿਰ ਮੈਨੂੰ ਕਨਫਰਮ ਕੀਤਾ ਉਹਨਾਂ ਨੇ ਵੀ ਆਹ ਘਟਨਾ ਵਾਪਰ ਗਈ। ਇੰਨਾ ਸ਼ੌਕ ਲੱਗਿਆ ਸਾਰਿਆਂ ਨੂੰ, ਮਤਲਬ ਕਿ ਇੰਨੇ ਲੋਕੀ ਉਹਨਾਂ ਨੂੰ ਵੀ ਇੱਥੇ ਪਿਆਰ ਕਰਦੇ ਸੀਗੇ। ਇਹ ਹੁਣ ਅਸੀਂ ਕਿ ਦੱਸ ਨਹੀਂ ਸਕਦੇ ਵੀ ਕਿੰਨਾ ਆਪਣੇ ਇੱਥੇ ਤੁਹਾਡਾ ਸਾਰਿਆਂ ਨੂੰ ਸ਼ੋਕ ਆ, ਦੁੱਖ ਆ।
ਤੁਹਾਡਾ ਵੀ ਮਨ ਮੇਰੇ ਖਿਆਲ ਨਾਲ ਭਰ ਆਇਆ ਹੈ, ਹੁਣ ਤੁਹਾਡੀ ਆਵਾਜ਼ ਭਰ ਗਈ ਹੈ ਜੀ।
ਹਾਂਜੀ, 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 ਬਹੁਤ ਜ਼ਿਆਦਾ ਹੈ। ਹਾਂਜੀ।
ਨਹੀਂ, ਸਭ ਤੋਂ ਵੱਡੀ ਦੁੱਖ ਦੀ ਗੱਲ ਇਹ ਹੈ, ਦੇਖੋ ਜੀ, ਸਰਦਾਰ ਮਲਕੀਤ ਸਿੰਘ ਜੀ ਦੇ ਨਾਲ ਸਾਡੇ ਨਾਲ ਵੀ ਬਹੁਤ ਪਿਆਰ ਵਾਲੇ ਰਿਸ਼ਤੇ ਹੈ ਜੀ। ਤੇ ਸਰਦਾਰ ਮਲਕੀਤ ਸਿੰਘ ਜੀ, ਮਾਣਯੋਗ ਹੈੱਡ ਗ੍ਰੰਥੀ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਸ਼ਰਧਾਂਜਲੀ ਦੇ ਰੂਪ 'ਚ ਤੁਸੀਂ ਕਿਹੜੇ ਸ਼ਬਦ ਕਹੋਗੇ?
ਤੇ ਉਹਨਾਂ ਨੂੰ ਹੁਣ ਮਹਾਰਾਜ ਦੇ ਚਰਨਾਂ 'ਚ ਅਰਦਾਸ ਹੀ ਕਰ ਸਕਦੇ ਹਾਂ ਜੀ ਕਿ ਇੱਕ ਬੇਟੇ ਦਾ ਘਰੋਂ ਚਲੇ ਜਾਣਾ, ਜਵਾਨ ਬੇਟੇ ਦਾ, ਹੁਣ ਉਹਨਾਂ ਦੇ ਨੂੰਹ ਦੀ ਜ਼ਿੰਮੇਵਾਰੀ ਔਰ ਉਹਨਾਂ ਦੀ ਪੋਤਾ ਉਹਨਾਂ ਦਾ 2 ਸਾਲ ਦਾ, ਹੁਣ ਕਿਵੇਂ ਉਹਨਾਂ ਦੇ ਅੱਗੇ ਉਹਨਾਂ ਦਾ ਦੁੱਖ ਦਰਦ ਦਾ ਕਿਵੇਂ ਉਹਨਾਂ ਨੂੰ ਸਾਰੀ ਉਮਰ ਉਹਨਾਂ ਦੀ ਦੁੱਖ ਰਹਿਣਾ। ਅਸੀਂ ਗੁਰੂ ਮਹਾਰਾਜ ਚਰਨਾਂ 'ਚ ਅਰਦਾਸ ਹੀ ਕਰ ਸਕਦੇ ਹਾਂ, ਬੇਨਤੀ ਕਰ ਸਕਦੇ ਹਾਂ ਕਿ ਮਹਾਰਾਜ, ਵੈਸੇ ਉਹ ਆਪ ਗੁਰੂ ਨਾਲ ਬਹੁਤ ਜੁੜੇ ਹੋਏ ਆ, ਬਹੁਤ ਵੱਡਾ ਉਹਨਾਂ ਦਾ ਗੁਰਸਿੱਖੀ ਦਾ ਗਿਆਨ ਆ ਉਹਨਾਂ ਨੂੰ, ਮਹਾਰਾਜ ਹੋਰ ਉਹਨਾਂ ਨੂੰ ਸੁਮੱਤ ਬਖਸ਼ਿਸ਼ ਕਰਨ ਤੇ ਉਹ ਏਡਾ ਵੱਡਾ ਦੁੱਖ ਸਹਿ ਸਕਣ ਔਰ ਇਸੇ ਤਰ੍ਹਾਂ ਫਿਰ ਕੌਮ ਦੇ ਨਾਲ ਸੇਵਾ ਕਰ ਸਕਣ ਜੀ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਇੱਕ ਵਾਰ ਨਾਮ ਫੇਰ ਕਹਿਣਾ ਜੀ।
ਦਾਸ ਭਗਵਾਨ ਸਿੰਘ, ਜਮਸ਼ੇਦਪੁਰ ਸੈਂਟਰ ਗੁਰਦੁਆਰਾ ਪ੍ਰਬੰਧਕ ਕਮੇਟੀ ਮੁੱਖ ਸੇਵਾਦਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।